ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਸਵਾਗਤ ਹੈ ਤੁਹਾਡਾ ਆਪਣੇ KGS farm ਤੇ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੀ ਮੱਝ ਲੈ ਕੇ ਹਾਜ਼ਰ ਹੋਏ ਹਾਂ, ਪਿੰਡ ਜਸਰੌਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਵੀਰ ਜੀ, ਜੇ ਕਿਸੇ ਵੀਰ ਭਰਾ ਨੇ ਆਹ ਮੱਝ ਖਰੀਦਣੀ ਹੋਵੇ, ਦਿੱਤੀਆਂ ਗਈਆਂ ਜਾਣਕਾਰੀ ਅਨੁਸਾਰ ਮੱਝ ਖਰੀਦ ਸਕਦਾ। ਮੱਝ ਦਾ ਸੂਆ ਕਿੰਨਵਾਂ ਬਾਈ ਜੀ?
ਤੀਸਰਾ ਹੋਏਗਾ ਭਾਈ ਸਾਹਿਬ।
ਅੱਛਾ, ਤੀਸਰਾ ਜੀ। ਤੇ ਦੁੱਧ ਇਸ ਟਾਈਮ ਕੀ ਜੇ?
ਅਜੇ ਅੱਜ ਹੀ ਸੂਈ ਹੈ, ਪਿਛਲੇ ਸੂਏ ਤੇ 10-12 liter ਦਿੱਤਾ।
ਤੇ ਮਗਰ ਕੀ ਜੇ?
ਮਗਰ ਕੱਟੀ ਜੇ।
ਮਗਰ ਕੱਟੀ ਹੈ ਜੀ, ਠੀਕ ਹੈ ਜੀ। ਤੇ ਬਾਈ ਜੀ, ਆਪਾਂ ਕਿੰਨੇ ਕੁ ਦੀ ਮੱਝ ਛੱਡ ਦੇਣੀ ਹੈ, ਜੇ ਆਪਾਂ ਦੱਸੀਏ ਕਿ ਵੀਰ ਭਰਾਵਾਂ ਦਾ ਮਾਣ ਤਾਣ ਕਰਕੇ?
85,000 ਮੁੱਲ ਜੀ।
ਦੇ ਕਿੰਨੇ ਦੀ ਦੇਣੀ, ਕੋਈ ਮਾਣ ਤਾਣ?
ਮਾਣ ਤਾਣ ਕਰ ਦਾਂਗੇ, 80 ਦੀ ਦੇ ਦਾਂਗੇ।
ਲਓ ਜੀ, ਸਾਰੇ ਵੀਰਾਂ ਨੂੰ ਬੇਨਤੀ ਆ ਕਿ ਮਾਣ ਤਾਣ ਵੀਰਾਂ ਦਾ ਫੁੱਲ ਕਰ ਦਾਂਗੇ। ਤੇ ਰੇਟ 85,000 ਜੀ?
ਹਾਂਜੀ।
ਰੇਟ 85,000। ਵੀਰ ਜੀ, ਨੰਬਰ ਬੋਲ ਦਿਓ ਮਾੜਾ ਜਿਹਾ, ਜੇ ਕਿਸੇ ਨੇ ਖਰੀਦਣੀ ਹੋਵੇ।
9781165963, ਇਹ ਫੋਨ।
ਦੂਜਾ ਨੰਬਰ ਬੋਲ ਦਿਓ ਜੀ।
9463227167।
ਹਾਂਜੀ, 9463227167, 9781165963। ਜੇ ਕਿਸੇ ਵੀਰ ਭਰਾ ਨੇ ਮੱਝ ਖਰੀਦਣੀ ਹੋਵੇ, ਇਹ ਨੰਬਰਾਂ 'ਤੇ ਸੰਪਰਕ ਕਰ ਸਕਦਾ। ਮੱਝ ਦੇ ਮਗਰ ਕੱਟੀ ਆ ਤੇ ਮੱਝ ਦੀ ਚੁਆਈ 110% ਹੀ ਆਪਾਂ ਪਾਸ ਆਖਾਂਗੇ, ਬਹੁਤ ਸੋਹਣੀ ਚੁਆਈ ਦੇ ਵਿੱਚ ਚੋਣ ਆ। ਤੇ ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤੇ ਖਰੀਦ ਸਕਦਾ। ਮੱਝ ਖੋਲ੍ਹ ਕੇ ਵਿਖਾਇਓ ਵੀਰ ਜੀ ਇੱਕ ਵਾਰੀ। ਹਾਂਜੀ ਵੀਰ ਜੀ, ਆਪਾਂ ਫੇਰ ਮਿਲਾਂਗੇ ਕੋਈ ਨਵੀਂ ਮੱਝ ਲੈ ਕੇ। ਬਹੁਤ ਹੀ ਸੋਹਣੀ ਮੱਝ ਇਹ ਵੀ ਆ ਤੇ ਫੇਰ ਕੋਈ ਸੋਹਣੀ ਮੱਝ ਨਾਲ ਮਿਲਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।